ਸੁਰਿੰਦਰ ਕੌਰ: ਵੀਰਪਾਲ, ਕੀ ਗੱਲ ਐ, ਅੱਜ ਤੂੰ ਮੈਨੂੰ ਅੱਗੋਂ ਨਾਲੋਂ ਕੁਝ ਬਦਲੀ ਬਦਲੀ ਜਿਹੀ ਲੱਗ ਰਹੀ ਐਂ। ਕਿਤੇ ਤੂੰ ਕਿਸੇ ਨਵੇਂ ਰਾਹ ਤਾਂ ਨਹੀਂ ਪੈ ਗਈ? ਵੀਰਪਾਲ ਥੋੜ੍ਹਾ ਜਿਹਾ ਡਰ ਕੇ, ਨਹੀਂ ਭੂਆ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਐ। ਅੱਜ ਮੌਸਮ ਹੀ ਇਹੋ ਜਿਹਾ ਹੈ ਕਿ ਤੁਹਾਨੂੰ ਮੈਂ ਬਦਲੀ ਬਦਲੀ ਜਿਹੀ ਲੱਗ ਰਹੀ ਹਾਂ। ਸੁਰਿੰਦਰ ਕੌਰ ਥੋੜ੍ਹਾ ਹੱਸ ਕੇ, ਮੈਨੂੰ ਤਾਂ ਤੇਰਾ ਮੌਸਮ ਦਿਸੀ ਜਾਂਦਾ ਹੈ, ਤੂੰ ਦੱਸਣਾ ਤਾਂ ਨਹੀਂ ਤਾਂ ਮੈਂ ਜੀਤੇ ਨੂੰ ਪੁੱਛ ਲਵਾਂਗੀ। ਜੀਤਾ ਕਿਹੜਾ ਝੂਠ ਬੋਲਣ ਲੱਗਾ, ਉਹਨੇ ਤਾਂ ਮੈਨੂੰ ਦੱਸ ਹੀ ਦੇਣਾ। ਫਿਰ ਵੀਰਪਾਲ ਡਰ ਹੀ ਜਾਂਦੀ ਹੈ ਅੰਦਰੋਂ ਅੰਦਰ ਹੀ, ਲੱਗਦਾ ਮੈਂ ਅੱਜ ਕੋਈ ਨਵਾਂ ਜੱਬ ਆਪ ਹੀ ਪਾ ਲਿਆ। ਜੀਤੇ ਦਾ ਵੀ ਕੋਈ ਪਤਾ ਨਹੀਂ ਕੀ ਬੋਲੇ, ਹਾਲੇ ਤਾਂ ਜੀਤੇ ਨੇ ਵੀ ਮੇਰੀ ਗੱਲ ਦਾ ਕੋਈ ਸਿੱਧਾ ਜਵਾਬ ਨਹੀਂ ਦਿੱਤਾ। ਕੀ ਪਤਾ ਉਹ ਮੈਨੂੰ ਪਿਆਰ ਕਰਦਾ ਵੀ ਹੈ ਕਿ ਨਹੀਂ। ਹੁਣ ਜੀਤਾ ਵੀ ਬਾਹਰ ਆ ਕੇ ਮਾਮੀ ਸੁਰਿੰਦਰ ਕੌਰ ਕੋਲ ਆ ਕੇ ਬੈਠ ਗਿਆ। ਮਾਮੀ ਉੱਠ ਕੇ ਜੀਤੇ ਤੇ ਵੀਰਪਾਲ ਵਾਸਤੇ ਚਾਹ ਲੈ ਆਈ। ਹੁਣ ਵੀਰਪਾਲ ਵੀ ਕੱਪੜੇ ਬਦਲ ਕੇ ਜੀਤੇ ਤੇ ਸੁਰਿੰਦਰ ਕੌਰ ਕੋਲ ਆ ਜਾਂਦੀ ਹੈ। ਤਿੰਨੋਂ ਬੈਠ ਕੇ ਚਾਹ ਪੀਂਦੇ ਤੇ ਮੱਠੀਆਂ ਖਾਂਦੇ ਹਨ। ਸੁਰਿੰਦਰ ਕੌਰ ਵੀਰਪਾਲ ਵੱਲ ਵੇਖ ਕੇ, ਜੀਤੇ, ਵੀਰਪਾਲ ਦੀ ਅੱਜ ਕੋਈ ਲਾਈਨ ਟੇਢੀ ਜਿਹੀ ਲੱਗਦੀ ਆ, ਕਿਵੇਂ ਕੋਈ ਗੱਲਬਾਤ ਤਾਂ ਨਹੀਂ ਹੋਈ? ਜੀਤਾ ਜਲਦੀ ਨਾਲ, ਮਾਮੀ ਗੱਲ ਕੀ ਹੋਣੀ ਐ, ਬਸ ਮੀਂਹ ਹੀ ਪਿਆ, ਉਹਦੇ ਨਾਲ ਹੀ ਲਾਈਨ ਵਿੰਗੀ ਟੇਢੀ ਦਿਸਦੀ ਹੋਣੀ ਐ। ਹੈ ਤਾਂ ਅੱਜ ਜ਼ਰੂਰ ਬਦਲੀ ਬਦਲੀ ਜਿਹੀ, ਜਦੋਂ ਕਾਲਜ ਤੋਂ ਤੁਰੇ ਹਾਂ ਉਦੋਂ ਤਾਂ ਨਹੀਂ ਸੀ ਲੱਗਦੀ। ਸੁਰਿੰਦਰ ਕੌਰ ਤਾਂ ਆਪ ਜੀਤੇ ਤੇ ਵੀਰਪਾਲ ਦੀ ਜੋੜੀ ਬਣਾਉਣ ਨੂੰ ਫਿਰਦੀ ਹੁੰਦੀ ਹੈ। ਸੁਰਿੰਦਰ ਕੌਰ: ਅੱਛਾ, ਇਹਦਾ ਮਤਲਬ ਰਸਤੇ ਵਿੱਚ ਹੀ ਕੋਈ ਗੜਬੜ ਹੋਈ ਹੈ। ਫਿਰ ਜੀਤਾ ਤੇ ਵੀਰਪਾਲ ਇਕੱਠੇ ਹੀ ਬੋਲਦੇ ਆ, ਨਹੀਂ ਜੀ, ਰਸਤੇ ਵਿੱਚ ਕੋਈ ਗੜਬੜ ਨਹੀਂ ਹੋਈ। ਸੁਰਿੰਦਰ ਕੌਰ: ਚਲੋ ਠੀਕ ਹੈ, ਤੁਸੀਂ ਨਹੀਂ ਦੱਸਣਾ ਕੁਝ ਤਾਂ ਤੁਹਾਡੀ ਮਰਜ਼ੀ। ਜੀਤਾ: ਮਾਮੀ ਜੀ, ਕੁਝ ਹੋਇਆ ਹੋਵੇ ਤਾਂ ਦੱਸੀਏ। ਤੁਸੀਂ ਐਵੇਂ ਹੀ ਪਹਾੜ ਉਸਾਰੀ ਜਾਂਦੇ ਹੋ। ਸੁਰਿੰਦਰ: ਹਾਂ, ਮੈਂ ਪਹਾੜ ਉਸਾਰਦੀ ਹਾਂ, ਵੱਡਾ ਦਾਦੀ ਦਾ ਯਾਰ ਨਾ ਹੋਵੇ। ਤੂੰ ਵੀ ਨਹੀਂ ਦੱਸਣਾ ਤਾਂ ਨਾ ਦੱਸ, ਜਦੋਂ ਜ਼ਿਆਦਾ ਗੱਲ ਵਿਗੜ ਗਈ ਫਿਰ ਹੀ ਬੋਲੀਂ ਤੂੰ ਵੀ। ਫਿਰ ਜੀਤਾ ਸੋਚਦਾ ਹੈ ਕਿ ਮਾਮੀ ਨੂੰ ਕਿਵੇਂ ਪਤਾ ਲੱਗਾ ਕਿ ਰਸਤੇ ਵਿੱਚ ਕੋਈ ਹਰਕਤ ਹੋਈ ਹੈ, ਜਦੋਂ ਕਿ ਮੈਂ ਤਾਂ ਵੀਰਪਾਲ ਨਾਲ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਮਾਮੀ ਵੀ ਬੜੇ ਸ਼ੱਕ ਕਰਨ ਲੱਗ ਪਈ ਹੈ। ਫਿਰ ਜੀਤੇ ਨੂੰ ਯਾਦ ਆਇਆ ਕਿ ਵੀਰਪਾਲ ਦੇ ਮੂੰਹ ਤੇ ਹਲਕੀ ਸੁਰਖੀ ਲੱਗੀ ਹੁੰਦੀ ਹੈ, ਜਦੋਂ ਇਸਨੇ ਜੱਫੀ ਪਾਈ ਸੀ ਉਹ ਮੇਰੇ ਕਮੀਜ਼ ਨੂੰ ਲੱਗ ਗਈ ਹੋਣੀ ਹੈ ਤੇ ਇਸ ਦੀ ਸੁਰਖੀ ਖਰਾਬ ਹੋ ਗਈ। ਹੁਣ ਜੀਤਾ ਉੱਠ ਕੇ ਉਹਨਾਂ ਕੱਪੜਿਆਂ ਕੋਲ ਜਾਂਦਾ ਹੈ ਜੋ ਉਸਨੇ ਉਤਾਰੇ ਸੀ। ਸੱਚ ਹੀ ਕੱਪੜਿਆਂ ਤੇ ਸੁਰਖੀ ਲੱਗੀ ਹੋਈ ਸੀ। ਫਿਰ ਜੀਤਾ ਅੱਖ ਬਚਾ ਕੇ ਉਹਨਾਂ ਤੋਂ ਕਮੀਜ਼ ਧੋ ਦਿੰਦਾ ਹੈ। ਫਿਰ ਜਾਣ ਕੇ ਜੇਬਾਂ ਵਿੱਚ ਸਮਾਨ ਦੇਖਣ ਦਾ ਨਾਟਕ ਕਰਦਾ ਹੈ। ਮਾਮੀ ਸੁਰਿੰਦਰ ਕੌਰ ਵੀ ਹੁਣ ਉੱਥੇ ਆ ਜਾਂਦੀ ਹੈ। ਸੁਰਿੰਦਰ ਕੌਰ ਹੱਸਦੀ ਹੋਈ, ਕੀ ਗੱਲ ਹੋ ਗਈ, ਇਸ ਤਰ੍ਹਾਂ ਹੱਥ ਮਾਰੀ ਜਾਨਾ ਜੇਬਾਂ 'ਚ? ਜੀਤਾ: ਸਮਾਨ ਵੇਖਦਾ ਸੀ ਜੇਬ ਵਿੱਚ ਕਿਤੇ ਕੁਝ ਹੋਵੇ ਨਾ। ਸੁਰਿੰਦਰ ਕੌਰ ਹੱਸਦੀ ਹੋਈ, ਸਮਾਨ ਤਾਂ ਹੁਣ ਅੰਦਰ ਬੈੱਡ ਤੇ ਪਿਆ, ਜਾ ਚੱਕ ਲੈ ਜਾ ਕੇ, ਜੇਬਾਂ 'ਚ ਕੁਝ ਨਹੀਂ ਮਿਲਣਾ। ਜੀਤਾ ਸਿਰ ਖੁਰਕਦਾ ਹੋਇਆ ਆਪਣੇ ਮੰਜੇ ਤੇ ਆ ਕੇ ਬੈਠ ਜਾਂਦਾ ਹੈ। ਜੀਤਾ ਹੁਣ ਆਪਣੇ ਆਪ ਨੂੰ ਚੱਕੀ ਦੇ ਪੁੜਾਂ ਵਿਚਕਾਰ ਪਿਸਦਾ ਹੋਇਆ ਮਹਿਸੂਸ ਕਰਦਾ ਹੈ। ਜੀਤਾ ਕਿਸੇ ਵੀ ਹਾਲਤ ਵਿੱਚ ਸਿੰਬੋ ਨੂੰ ਨਹੀਂ ਸੀ ਛੱਡਣਾ ਚਾਹੁੰਦਾ। ਜੀਤਾ ਹੁਣ ਹੁਣ ਇਸ ਸਭ ਦਾ ਹੱਲ ਕੱਢਣ ਦੀ ਕੋਈ ਜੁਗਤੀ ਕਰਨ ਲੱਗ ਗਿਆ। ਜੀਤੇ ਨੂੰ ਵੀ ਇਹ ਗੱਲ ਸਮਝ ਆ ਗਈ ਕਿ ਮਾਮੀ ਵੀ ਵੀਰਪਾਲ ਦਾ ਵਿਆਹ ਮੇਰੇ ਨਾਲ ਹੀ ਕਰ ਦੇਣਾ ਚਾਹੁੰਦੀ ਹੈ। ਫਿਰ ਜੀਤਾ ਪਿਆ ਇਸ ਬਾਰੇ ਹੀ ਸੋਚਦਾ ਰਿਹਾ। ਫਿਰ ਜੀਤਾ ਰਾਤ ਦੀ ਰੋਟੀ ਖਾ ਕੇ ਚੁੱਪਚਾਪ ਆਪਣੀ ਨਾਨੀ ਕੋਲ ਮੰਜਾ ਡਾਹ ਕੇ ਸੌਂ ਗਿਆ। ਅਗਲੇ ਦਿਨ ਫਿਰ ਜੀਤਾ ਤੇ ਵੀਰਪਾਲ ਅਗਲੇ ਦਿਨ ਸਕੂਟਰ ਤੇ ਹੀ ਕਾਲਜ ਜਾਂਦੇ ਹਨ। ਅੱਜ ਵੀਰਪਾਲ ਫਿਰ ਜੀਤੇ ਨੂੰ ਰਸਤੇ 'ਚ ਪਿੱਛੋਂ ਦੀ ਜੱਫੀ ਪਾ ਬੈਠ ਗਈ। ਵੀਰਪਾਲ ਨੂੰ ਟੋਕ ਕੇ ਜੀਤਾ ਕੋਈ ਨਵੀਂ ਮੁਸੀਬਤ ਨਹੀਂ ਸੀ ਲੈਣਾ ਚਾਹੁੰਦਾ। ਵੀਰਪਾਲ ਹੁਣ ਰੋਜ਼ ਦੀ ਇਸ ਤਰ੍ਹਾਂ ਕਰਦੀ, ਨਾਲੇ ਕਾਲਜ ਵਿੱਚ ਵੀ ਜੀਤੇ ਨਾਲ ਇਹੋ ਜਿਹੀ ਹਰਕਤ ਕਰਦੀ ਰਹਿੰਦੀ। ਅਗਲੇ ਸ਼ਨੀਵਾਰ ਤੇ ਜੀਤਾ ਆਪਣੇ ਪਿੰਡ ਬੇਬੇ ਕੋਲ ਆ ਗਿਆ। ਫਿਰ ਜੀਤਾ ਵੀਰਪਾਲ ਦੀ ਮਾਮੀ ਵਾਲੀ ਗੱਲ ਬੇਬੇ ਨਾਲ ਸਾਂਝੀ ਕਰਦਾ ਹੈ। ਬੇਬੇ ਵੀ ਇਸ ਸਿੱਟੇ ਤੇ ਪਹੁੰਚਦੀ ਹੈ ਕਿ ਸੁਰਿੰਦਰ ਕੌਰ ਜੀਤੇ ਦੀ ਵਿਚੋਲਣ ਬਣਨਾ ਚਾਹੁੰਦੀ ਹੈ, ਉਹ ਵੀ ਆਪਣੀ ਭਤੀਜੀ ਦਾ ਸਾਕ ਦੇਣਾ ਹੈ। ਫਿਰ ਬੇਬੇ ਤੇ ਜੀਤੇ ਦੀ ਰਾਏ ਪੁੱਛਦੀ ਹੈ ਕਿ ਉਸਨੇ ਕਿਵੇਂ ਕਰਨਾ ਹੈ। ਜੀਤਾ: ਬੇਬੇ, ਮੈਂ ਤਾਂ ਹੁਣ ਉੱਥੋਂ ਖਹਿੜਾ ਛੁਡਾਉਣ ਨੂੰ ਫਿਰਦਾ। ਬੇਬੇ: ਪੁੱਤ, ਤੂੰ ਫਿਰ ਇਸ ਤਰ੍ਹਾਂ ਕਰ, ਤੂੰ ਵੀ ਹੋਸਟਲ 'ਚ ਰਹਿਣ ਲੱਗ ਜਾ। ਜੀਤਾ: ਬੇਬੇ, ਮੈਨੂੰ ਚੰਗਾ ਨਹੀਂ ਲੱਗਦਾ ਹੋਸਟਲ ਵਿੱਚ ਰਹਿਣਾ। ਹੋਸਟਲ 'ਚ ਰਹਿਣਾ ਮੈਨੂੰ ਤਾਂ ਘੁੱਟਿਆ ਘੁੱਟਿਆ ਜਿਹਾ ਲੱਗਦਾ ਹੈ। ਬੇਬੇ: ਪੁੱਤ, ਤੂੰ ਚੁੱਪ ਕਰਕੇ ਬੱਸ ਦਾ ਪਾਸ ਬਣਵਾ ਲੈ ਆਪਦਾ, ਸ਼ਾਮ ਨੂੰ ਘਰੇ ਆ ਗਿਆ। ਜੇ ਕੋਈ ਪੁੱਛੇ ਨਾਨਕਿਆਂ ਤੋਂ ਕੀ ਗੱਲ ਹੋ ਗਈ, ਹੁਣ ਆਉਂਦਾ ਨਹੀਂ, ਤਾਂ ਕਹਿ ਦੇਵੀਂ ਬੇਬੇ ਦਾ ਦਿਲ ਨਹੀਂ ਸੀ ਲੱਗਦਾ ਘਰ ਕੱਲੀ ਦਾ, ਤਾਂ ਕਰਕੇ ਪਿੰਡ ਚਲਾ ਜਾਂਦਾ। ਜੀਤਾ: ਕਰਦਾ ਹਾਂ ਬੇਬੇ, ਹੁਣ ਇਸੇ ਤਰ੍ਹਾਂ ਹੀ ਆਪਦਾ ਰੋਜ਼ ਪਿੰਡ ਹੀ ਆਇਆ ਕਰਾਂਗਾ। ਫਿਰ ਦੋਨਾਂ ਦੇ ਬੈਠਦਿਆਂ ਹੀ ਸਿੰਬੋ ਵੀ ਆ ਗਈ। ਕੋਲ ਪਹੁੰਚ ਕੇ ਸਿੰਬੋ ਜੀਤੇ ਨੂੰ ਨਮਸਤੇ ਕਰਦੀ ਹੈ। ਦੋਨੋਂ ਇੱਕ ਦੂਜੇ ਨੂੰ ਵੇਖ ਬਹੁਤ ਖੁਸ਼ ਹੁੰਦੇ ਹਨ। ਜੀਤਾ: ਕਿਵੇਂ ਸਿੰਬੋ, ਅੱਜ ਕੁਵੇਲਾ ਕਰ ਲਿਆ, ਆਉਂਦੀ ਨਹੀਂ? ਸਿੰਬੋ: ਸਰਦਾਰ ਜੀ, ਕੁਵੇਲਾ ਮੈਂ ਨਹੀਂ, ਤੁਸੀਂ ਕੀਤਾ। ਮੈਂ ਤਾਂ ਤੁਹਾਨੂੰ ਉਡੀਕ ਉਡੀਕ ਕੇ ਫਿਰ ਅੰਮਾ ਕੋਲ ਗਈ ਸੀ। ਹੁਣ ਬੇਬੇ ਜੀਤੇ ਦੇ ਪੀਣ ਵਾਸਤੇ ਤੌੜੀ ਵਾਲਾ ਦੁੱਧ ਲੈਣ ਵਾਸਤੇ ਚਲੀ ਗਈ। ਬੇਬੇ ਦੇ ਪਾਸੇ ਹੋਣ ਤੇ ਸਿੰਬੋ ਜੀਤੇ ਦੇ ਨਾਲ ਲੱਗ ਮੰਜੀ ਤੇ ਬੈਠ ਗਈ। ਫਿਰ ਜੀਤਾ ਉਸਦੇ ਦੂਜੇ ਮੋਢੇ ਤੇ ਹੱਥ ਰੱਖ ਲੈਂਦਾ ਹੈ। ਜੀਤਾ: ਸਿੰਬੋ, ਕਿਵੇਂ ਰਹੀ ਤੇਰੀ ਪੜ੍ਹਾਈ ਇਸ ਹਫ਼ਤੇ? ਕਿਵੇਂ ਗਣਿਤ ਦਾ ਕੁਝ ਪੈਂਦਾ ਪੱਲੇ ਕਿ ਨਹੀਂ? ਸਿੰਬੋ: ਸਰਦਾਰ ਜੀ, ਅੱਠਵੀਂ ਦੀ ਗਣਿਤ ਨੂੰ ਪਹਿਲਾਂ ਸਮਝਿਆ ਹੈ, ਫਿਰ ਨੌਵੀਂ ਦਾ ਕੁਝ ਪੱਲੇ ਪਿਆ। ਵਰਗਮੂਲ ਦੇ ਸਵਾਲ ਤਾਂ ਅੱਠਵੀਂ 'ਚ ਹੀ ਸ਼ੁਰੂ ਹੁੰਦੇ ਨੇ, ਨੌਵੀਂ 'ਚ ਤਾਂ ਬੜੇ ਔਖੇ ਲੱਗਦੇ ਸੀ ਮੈਨੂੰ। ਜਦੋਂ ਅੱਠਵੀਂ ਵਾਲੇ ਗਣਿਤ ਦੀ ਦੁਹਰਾਈ ਹੋਈ ਤਾਂ ਕਿਤੇ ਜਾ ਕੇ ਪਤਾ ਲੱਗਾ ਮੈਨੂੰ। ਹੁਣ ਸ਼ੰਕੂ ਤੇ ਚਤੁਰਭੁਜ ਵਾਲੇ ਸਵਾਲ ਵੀ ਬਹੁਤ ਹੈ, ਮੈਂ ਤਾਂ ਇਹ ਮਿੰਟਾਂ 'ਚ ਹੀ ਹੱਲ ਕਰ ਲੈਂਦੀ ਹਾਂ। ਜੀਤਾ: ਸ਼ਾਬਾਸ਼ ਮੇਰੀ ਸਿੰਬੋ, ਹੋਰ ਵਿਸ਼ਿਆਂ ਦਾ ਕੀ ਹਾਲ ਹੈ? ਸਿੰਬੋ: ਸਰਦਾਰ ਜੀ, ਦੂਜਿਆਂ 'ਚ ਤਾਂ ਠੀਕ ਹਾਂ, ਹੁਣ ਅਗਲੇ ਹਫ਼ਤੇ ਕੱਚੇ ਪੇਪਰ ਹੈ ਜੀ। ਜੀਤਾ: ਚਲੋ ਵਧੀਆ, ਫਿਰ ਹੀ ਪਤਾ ਲੱਗੂ ਕਿ ਤੂੰ ਕਿੰਨੇ ਕੁ ਪਾਣੀ 'ਚ ਐ। ਹੁਣ ਜੀਤਾ ਥੋੜ੍ਹਾ ਕੁ ਸਿੰਬੋ ਤੋਂ ਪਾਸੇ ਹਟ ਜਾਂਦਾ ਹੈ। ਬੇਬੇ ਵੀ ਆਪਣੇ ਤਿੰਨਾਂ ਲਈ ਦੁੱਧ ਲੈ ਕੇ ਆ ਗਈ। ਬੇਬੇ ਜੀਤੇ ਨੂੰ ਗੁੜ ਦੀ ਡਲੀ ਦੁੱਧ ਨਾਲ ਫੜਾਉਂਦੀ ਹੈ। ਸਿੰਬੋ: ਕੀ ਮਤਲਬ ਸਰਦਾਰ ਜੀ ਤੁਹਾਡਾ, ਕਿ ਮੈਂ ਪੜ੍ਹਦੀ ਨਹੀਂ? ਜੀਤਾ: ਸਿੰਬੋ, ਤੂੰ ਗੱਲ ਨੂੰ ਵਕੀਲਾਂ ਵਾਂਗ ਦੂਜੇ ਪਾਸੇ ਲੈ ਗਈ। ਮੇਰਾ ਮਤਲਬ ਸੀ ਕਿ ਤੇਰੀ ਪੜ੍ਹਾਈ 'ਚ ਕਿੰਨੀ ਕੁ ਤਿਆਰੀ ਹੋ ਗਈ, ਕਿੰਨੀ ਕੁ ਤੂੰ ਸਿੱਖ ਗਈ, ਇਹਨਾਂ ਪੇਪਰਾਂ ਵਿੱਚ ਪਤਾ ਲੱਗ ਜਾਵੇਗਾ। ਬੇਬੇ: ਸਿੰਬੋ ਤਾਂ ਫਿਰ ਮੇਰੇ ਹਿਸਾਬ ਨਾਲ ਤਾਂ ਵਕੀਲ ਹੀ ਬਣੇਗੀ, ਜਿਹੜੀ ਹੁਣ ਤੋਂ ਹੀ ਗੱਲ ਨੂੰ ਵਧਾਉਣ ਲੱਗ ਗਈ। ਵੈਸੇ ਵੀ ਸਿੰਬੋ ਹੁਣ ਪੜ੍ਹਾਈ ਨੂੰ ਲੈ ਕੇ ਜੀਤੇ ਨਾਲ ਕਈ ਵਿਸ਼ਿਆਂ ਤੇ ਬਹਿਸ ਕਰਦੀ ਹੈ, ਵਿਚਾਰ ਚਰਚਾ ਵੀ ਕਰਦੀ ਹੈ। ਮਾਸਟਰ ਰਕੇਸ਼ ਕੁਮਾਰ ਨੂੰ ਵੀ ਕਈ ਨਵੇਂ ਸਵਾਲ ਖੜ੍ਹੇ ਕਰ ਦਿੰਦੀ ਹੈ। ਰਕੇਸ਼ ਬੇਬੇ ਨੂੰ ਰੋਜ਼ ਹੀ ਆਖਦਾ ਹੈ ਕਿ ਸਿੰਬੋ ਤਾਂ ਵਕੀਲਾਂ ਨੂੰ ਵੀ ਮੌਤ ਪਾਉਂਦੀ ਹੈ।
ਇਸ ਤਰ੍ਹਾਂ ਹੁਣ ਸਿੰਬੋ ਵੀ ਵਕੀਲ ਬਣਨ ਦਾ ਸੁਪਨਾ ਲੈਣ ਲੱਗੀ। ਹੁਣ ਸਿੰਬੋ ਦੁੱਧ ਪੀ ਕੇ ਬਾਲਟੀ ਲੈ ਕੇ ਪਸ਼ੂਆਂ ਵੱਲ ਤੁਰ ਗਈ। ਜੀਤਾ ਹੁਣ ਸਫ਼ਰ ਦਾ ਥੱਕਾ ਹੋਣ ਕਰਕੇ ਮੰਜੇ ਤੇ ਆਰਾਮ ਕਰਨ ਲਈ ਲੇਟ ਗਿਆ। ਕੁਝ ਹੀ ਸਮੇਂ 'ਚ ਸਿੰਬੋ ਇੱਕ ਬਾਲਟੀ ਚੌਂਤਰੇ ਤੇ ਬੇਬੇ ਕੋਲ ਰੱਖ ਕੇ ਫਿਰ ਜੀਤੇ ਕੋਲ ਆ ਗਈ। ਸਿੰਬੋ: ਸਰਦਾਰ ਜੀ, ਇੰਨਾ ਆਰਾਮ ਵੀ ਹਰਾਮ ਹੁੰਦਾ, ਆਜੋ ਆਪਾਂ ਧਾਰਾਂ ਕੱਢੀਏ ਮੱਝਾਂ ਗਾਵਾਂ ਦੀ। ਜੀਤਾ: ਗਾਵਾਂ ਦੀ? ਸਿੰਬੋ: ਹਾਂ ਸਰਦਾਰ ਜੀ, ਲੱਗਦਾ ਅਜੇ ਤੁਸੀਂ ਪਸ਼ੂਆਂ ਵੱਲ ਆਏ ਨਹੀਂ। ਬੇਬੇ ਨੂੰ ਕਿਹਾ ਕਿ ਮੈਂ ਦੋ ਗਾਵਾਂ ਰੱਖੀਆਂ, ਆਜਾ ਵੇਖ ਕਿੰਨੀਆਂ ਵਧੀਆ ਨੇ। ਜੀਤਾ: ਚੱਲ ਨੀ ਮੇਰੀ ਸਿੰਬੋ, ਵੇਖੀਏ ਤੇਰੀਆਂ ਗਾਵਾਂ। ਸਿੰਬੋ ਤੇ ਜੀਤਾ ਦੋਨੋਂ ਬਾਲਟੀਆਂ ਤੇ ਹੋਰ ਡਰੰਮ ਲੈ ਕੇ ਪਸ਼ੂਆਂ ਵੱਲ ਚਲੇ ਗਏ। ਜੀਤਾ ਗਾਵਾਂ ਨੂੰ ਵੇਖਦਾ ਹੈ। ਦੋਨੋਂ ਗਾਵਾਂ ਬਹੁਤ ਵਧੀਆ ਨਸਲ ਦੀਆਂ ਸਨ। ਜੀਤਾ: ਇਹ ਤੁਹਾਨੂੰ ਕਿੱਥੋਂ ਲੱਭ ਗਈਆਂ ਇੰਨੀਆਂ ਵਧੀਆ? ਸਿੰਬੋ: ਸਰਦਾਰ, ਤੈਨੂੰ ਤਾਂ ਪਤਾ ਹੀ ਆ, ਚਾਚਾ ਬਲਦਾਂ ਤੇ ਗਾਵਾਂ ਦਾ ਵਪਾਰੀ ਦਾ ਕੰਮ ਵੀ ਕਰਦਾ। ਉਹਨੂੰ ਇਹ ਵਧੀਆ ਲੱਗੀਆਂ, ਲਿਆ ਕੇ ਇੱਥੇ ਬੰਨ੍ਹ ਦਿੱਤੀਆਂ। ਬੇਬੇ ਬਣਦੀ ਕੀਮਤ ਦੇ ਦਿੱਤੀ ਇਹਨਾਂ ਦੀ, ਹੋਰ ਕੀ ਕਰਨਾ ਸੀ ਅਸੀਂ। ਜੀਤਾ: ਚਲੋ ਠੀਕ ਹੈ, ਤੂੰ ਹੀ ਕੱਢ ਇਹਨਾਂ ਦੀ ਧਾਰ, ਮੈਂ ਤਾਂ ਮੱਝਾਂ ਹੇਠ ਹੀ ਬੈਠਦਾ। ਹੁਣ ਦੋਨੋਂ ਰਲ ਜਲਦੀ ਧਾਰਾਂ ਦਾ ਕੰਮ ਨਿਬੇੜ ਕੇ ਵਿਹਲੇ ਹੋ ਗਏ। ਫਿਰ ਦੋਨੋਂ ਮੰਜੇ ਤੇ ਬੈਠ ਕੇ ਗੱਲਾਂ ਕਰਦੇ ਹਨ। ਜੀਤਾ: ਮੇਰੀ ਸਿੰਬੋ, ਹੁਣ ਮੈਂ ਰੋਜ਼ ਘਰੇ ਆਉਣ ਲੱਗ ਜਾਣਾ ਕਾਲਜ। ਹੁਣ ਨੀ ਮੈਂ ਨਾਨਕੇ ਜਾਇਆ ਕਰਦਾ। ਮੇਰਾ ਤਾਂ ਤੇਰੇ ਬਿਨਾਂ ਜੀਅ ਹੀ ਨਹੀਂ ਲੱਗਦਾ ਉੱਥੇ। ਤੂੰ ਦਿਸਦੀ ਰਹੇ ਤਾਂ ਮੇਰੇ ਵਾਸਤੇ ਹਨੇਰੇ 'ਚ ਵੀ ਚਾਨਣ ਹੀ ਰਹਿੰਦਾ। ਸਿੰਬੋ: ਸਰਦਾਰ ਜੀ, ਥੋੜ੍ਹਾ ਪੰਪ ਘੱਟ ਮਾਰ ਲਿਆ ਕਰੋ, ਹੋਰ ਤੇਰੀ ਸਿੰਬੋ ਹਵਾ 'ਚ ਉੱਡ ਜਾਏ। ਜੀਤਾ: ਸਿੰਬੋ, ਹੋਰ ਦੱਸ ਤੈਨੂੰ ਕਿਵੇਂ ਬਿਆਨ ਕਰਾਂ, ਇਹਨਾਂ ਗੱਲਾਂ ਨੂੰ ਤੂੰ ਪੰਪ ਦੱਸਦੀ ਐਂ। ਸਿੰਬੋ: ਜੇ ਕੋਈ ਤੇਰੇ ਜੀਤੇ ਤੇ ਆਪਣਾ ਹੱਕ ਜਮਾਉਣ ਦੀ ਕੋਸ਼ਿਸ਼ ਕਰੇ ਤਾਂ ਤੂੰ ਕੀ ਕਰੇਂਗੀ? ਸਿੰਬੋ: ਸਰਦਾਰ ਜੀ, ਮੇਰੇ ਵਾਂਗ ਹੀ ਉਸ ਦੀ ਵੀ ਆਪਣੀ ਹੀ ਪਸੰਦ ਹੈ। ਮੇਰੇ ਬਰਾਬਰ ਜ਼ਰੂਰ ਆ ਸਕਦੀ ਹੈ, ਪਰ ਤੈਨੂੰ ਮੇਰੇ ਤੋਂ ਦੂਰ ਨਹੀਂ ਕਰ ਸਕਦੀ। ਇੱਥੇ ਤਾਂ ਹੁਣ ਦੋ ਦਿਲਾਂ ਦੇ ਮੇਲ ਦੀ ਗੱਲ ਹੈ ਜੀ। ਤੁਹਾਡਾ ਮੇਰੇ ਨਾਲ ਦਿਲ ਮਿਲਦਾ ਹੈ ਤਾਂ ਤੁਸੀਂ ਮੇਰੇ ਹੀ ਹੋ। ਜੇ ਹੋਰ ਤੁਹਾਡੇ ਨਾਲ ਜ਼ਿਆਦਾ ਕਰਦੀ ਹੈ ਤਾਂ ਤੁਸੀਂ ਮਜਬੂਰ ਹੋ ਤਾਂ ਕੋਈ ਗੱਲ ਨਹੀਂ, ਮੈਂ ਤਾਂ ਉਸ ਨਾਲ ਵੀ ਖੁਸ਼ੀ-ਖੁਸ਼ੀ ਰਹਿ ਲਵਾਂਗੀ, ਪਰ ਮੈਂ ਤੁਹਾਡੇ ਤੋਂ ਕਦੇ ਵੱਖ ਨਹੀਂ ਹੋਵਾਂਗੀ ਸਰਦਾਰ ਜੀ। ਹੁਣ ਜੀਤੇ ਤੇ ਸਿੰਬੋ ਦੀਆਂ ਅੱਖਾਂ 'ਚ ਪਾਣੀ ਭਰ ਚੁੱਕਾ ਸੀ। ਧੰਨਵਾਦ ਜੀ।